ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ Be Positive channel ਦੇ ਵਿੱਚ। ਹੁਣ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਦਾਂ ਦੀ ਵੀਡੀਓ ਜੇ ਆਪਾਂ ਕਿਸੇ ਨਾਲ ਸ਼ੇਅਰ ਕਰਦੇ ਹਾਂ ਤਾਂ ਆਪਣੇ ਨਾਲ ਹੋ ਸਕਦਾ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਉਹ ਵੀ ਇਸ ਵੀਡੀਓ ਨੂੰ ਗੌਰ ਨਾਲ ਦੇਖਣ, ਅਜਮਾਉਣ, ਤਾਂ ਉਹਨਾਂ ਦੇ ਵੀ ਦਿਨ ਬਦਲ ਸਕਦੇ ਨੇ। ਤੇ ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੀ ਵੀਡੀਓ ਦਾ ਥੰਬਨੇਲ ਦੇਖ ਕੇ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਆਪਣੀ ਵੀਡੀਓ ਦਾ ਟੌਪਿਕ ਆ ਉਹ ਕੀ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਭੈਣ ਦੀ ਹੱਡ ਬੀਤੀ ਸ਼ੇਅਰ ਕਰੂੰਗੀ ਤੇ ਨਾਲ ਹੀ ਮੈਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰੂੰਗੀ ਕਿ ਉਹਨਾਂ ਨੇ ਕਿਹੜਾ ਪਾਠ ਕੀਤਾ ਕਿ ਜਿਹਦੇ ਨਾਲ ਉਹਨਾਂ ਦਾ 4 ਸਾਲਾਂ ਤੋਂ ਰੁਕਿਆ ਹੋਇਆ ਕੰਮ ਸਿਰਫ 10 ਦਿਨਾਂ ਦੇ ਵਿੱਚ ਪੂਰਾ ਹੋ ਗਿਆ। ਤੇ ਵੀਡੀਓ ਨੂੰ ਹੁਣ ਤੁਸੀਂ ਧਿਆਨ ਨਾਲ ਦੇਖਿਓ, ਸੁਣਿਓ ਤੇ ਸਮਝਿਓ ਤੇ ਇਹਦੇ ਉੱਤੇ ਅਮਲ ਜ਼ਰੂਰ ਕਰਿਓ। ਤੇ ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਜ਼ਰੂਰ ਕਰੂੰਗੀ ਵੀ ਜਦੋਂ ਅਸੀਂ ਗੁਰੂ ਦੇ ਉੱਪਰ ਪੂਰਾ ਵਿਸ਼ਵਾਸ, ਭਰੋਸਾ ਕਰਕੇ ਉਹਨਾਂ ਨੂੰ ਧਿਆਉਣਾ ਸ਼ੁਰੂ ਕਰ ਦਿੰਦੇ ਹੋ ਤਾਂ ਗੁਰੂ ਸਾਹਿਬ ਆਪਣੀ ਹਰ ਅਰਦਾਸ ਪੂਰੀ ਕਰਦੇ ਨੇ, ਕਿਉਂਕਿ ਗੁਰੂ ਦੇ ਨਾਲ ਜੁੜਨ ਦਾ ਜਿਹੜਾ ਤਰੀਕਾ ਆ ਉਹ ਸਿਰਫ ਵਿਸ਼ਵਾਸ ਆ ਤੇ ਸਾਡੀ ਸੱਚੀ ਭਾਵਨਾ ਹੁੰਦੀ ਆ। ਕਿਉਂਕਿ ਜਿੰਨਾ ਚਿਰ ਸਾਨੂੰ ਗੁਰੂ ਤੇ ਭਰੋਸਾ ਨਹੀਂ ਹੁੰਦਾ, ਜਿੰਨਾ ਚਿਰ ਅਸੀਂ ਵਿਸ਼ਵਾਸ ਨਹੀਂ ਕਰਦੇ, ਓਨਾ ਚਿਰ ਸਾਡੀ ਅਰਦਾਸ ਪ੍ਰਵਾਨ ਨਹੀਂ ਹੁੰਦੀ। ਤੇ ਇਦਾਂ ਦੀ ਹੀ ਕੋਈ ਘਟਨਾ ਆ ਭੈਣ ਨਾਲ ਬੀਤੀ ਆ, ਜਿਨ੍ਹਾਂ ਦੀ ਹੱਡ ਬੀਤੀ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਉਹਨਾਂ ਨੇ ਦੱਸਿਆ ਕਿ ਮੇਰਾ ਸੁਪਨਾ ਸੀ ਮੈਂ ਬਾਹਰਲੇ ਦੇਸ਼ ਜਾਵਾਂ। ਉਹਨਾਂ ਨੇ ਪੜ੍ਹਾਈ ਕੀਤੀ, ਉਹਨਾਂ ਨੇ ਆਈਲੈਟਸ ਕੀਤੀ, ਉਸ ਦੇ ਵਿੱਚੋਂ ਉਹਨਾਂ ਦੇ 6 ਬੈਂਡ ਆ ਗਏ। ਤੇ ਉਹ ਭੈਣ ਕਹਿੰਦੀ ਵੀ ਮੇਰਾ ਪਰਿਵਾਰ ਆਰਥਿਕ ਤੌਰ ਤੇ ਇੰਨਾ ਸਟਰੋਂਗ ਨਹੀਂ ਸੀਗਾ ਵੀ ਮੈਨੂੰ ਪੈਸੇ ਲਾ ਕੇ ਬਾਹਰ ਭੇਜ ਦੇਣ। ਤੇ ਜਿਵੇਂ ਅਕਸਰ ਹੀ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਵੀ ਜਦੋਂ ਕੁੜੀਆਂ ਆਈਲੈਟਸ ਦਾ ਪੇਪਰ ਆ ਜਿਹੜਾ ਉਹ ਕਲੀਅਰ ਕਰ ਲੈਂਦੀਆਂ ਨੇ ਤਾਂ ਉਹਨਾਂ ਦੀ ਜ਼ਿਆਦਾਤਰ ਵਿਆਹ ਹੀ ਕਰ ਦਿੱਤਾ ਜਾਂਦਾ ਤੇ ਉਹ ਉੱਦਾਂ ਦਾ ਘਰ ਲੱਭ ਲੈਂਦੇ ਨੇ ਵੀ ਮੁੰਡੇ ਵਾਲੇ ਖਰਚਾ ਕਰ ਦੇਣ। ਖਰਚਾ ਕਰਨ ਦੇ ਨਾਲ ਇਹ ਹੁੰਦਾ ਵੀ ਨਾਲੇ ਤਾਂ ਉਹਨਾਂ ਦਾ ਮੁੰਡਾ ਬਾਹਰ ਚਲਿਆ ਜਾਂਦਾ, ਕੁੜੀ ਨੇ ਆਈਲੈਟਸ ਕੀਤੀ ਹੁੰਦੀ ਆ ਤੇ ਉਹ ਉਹਨਾਂ ਦੇ ਮੁੰਡੇ ਨੂੰ ਬਾਹਰ ਲੈ ਜਾਂਦੀ ਆ ਤੇ ਮੁੰਡੇ ਵਾਲੇ ਖਰਚਾ ਕਰ ਦਿੰਦੇ ਨੇ। ਤੇ ਉਸ ਭੈਣ ਨਾਲ ਵੀ ਉੱਦਾਂ ਹੀ ਹੋਇਆ। ਉਹਨਾਂ ਦੇ ਪਰਿਵਾਰ ਨੇ ਵੀ ਇੱਕ ਇੱਦਾਂ ਦਾ ਰਿਸ਼ਤਾ ਲੱਭਿਆ ਆਪਣੀ ਲੜਕੀ ਲਈ ਕਿ ਮੁੰਡੇ ਵਾਲੇ ਖਰਚਾ ਕਰਨ ਲਈ ਤਿਆਰ ਹੋ ਗਏ ਤੇ ਉਹ ਮੁੰਡਾ ਵੀ ਚਾਹੁੰਦਾ ਸੀ ਵੀ ਉਹ ਬਾਹਰ ਜਾਵੇ, ਇਸ ਕਰਕੇ ਉਹ ਖਰਚੇ ਲਈ ਰੈਡੀ ਹੋ ਗਏ ਤਾਂ ਉਹਨਾਂ ਨੇ ਰਿਸ਼ਤਾ ਪੱਕਾ ਕਰਤਾ। ਤਾਂ ਫਿਰ ਇਦਾਂ ਹੀ ਉਹ ਭੈਣ ਦਾ ਵਿਆਹ ਹੋ ਗਿਆ, ਸਾਰਾ ਕੁਝ ਵਧੀਆ ਚੱਲ ਰਿਹਾ ਸੀ ਤੇ ਵਿਆਹ ਤੋਂ ਬਾਅਦ ਜਦੋਂ ਉਹ ਭੈਣ ਨੇ ਬਾਹਰ ਜਾਣ ਲਈ ਆਪਣੀ ਫਾਈਲ ਲਗਾਈ ਤਾਂ ਕੀ ਹੋਇਆ ਵੀ ਉਹ ਫਾਈਲ ਜਿਹੜੀ ਲਾਈ ਸੀ ਉਹ ਰਿਜੈਕਟ ਹੋ ਗਈ, ਉਹਨਾਂ ਦਾ ਬਾਹਰ ਦਾ ਨਹੀਂ ਬਣਿਆ। ਦੂਜੀ ਵਾਰੀ ਉਹਦੇ ਸਹੁਰਿਆਂ ਨੇ ਕੋਸ਼ਿਸ਼ ਕਰਕੇ ਫਿਰ ਤੋਂ ਫਾਈਲ ਲਗਾਈ ਤੇ ਦੂਜੀ ਵਾਰੀ ਫੇਰ ਉਹਨਾਂ ਦਾ ਜਿਹੜਾ ਵੀਜ਼ਾ ਸੀ ਉਹ ਰਿਜੈਕਟ ਹੋ ਗਿਆ। ਉਸ ਤੋਂ ਬਾਅਦ ਪਰਿਵਾਰ ਦਾ ਮਾਹੌਲ ਆ ਜਿਹੜਾ ਫਿਰ ਉਹ ਚੇਂਜ ਹੋ ਗਿਆ। ਘਰ ਦੇ ਵਿੱਚ ਲੜਾਈ ਝਗੜਾ ਰਹਿਣ ਲੱਗ ਗਿਆ, ਕਿਉਂਕਿ ਇੱਕ ਤਾਂ ਆਰਥਿਕ ਤੌਰ ਤੇ ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਇਹ ਸਭ ਕੁਝ ਦੇਖ ਕੇ ਉਹ ਭੈਣ ਆ ਜਿਹੜੀ ਉਹ ਟੈਨਸ਼ਨ ਦੇ ਵਿੱਚ ਰਹਿਣ ਲੱਗ ਗਈ। ਹੁਣ ਮੁੰਡੇ ਵਾਲਿਆਂ ਨੇ ਵੀ ਰਿਸ਼ਤਾ ਇਹੀ ਆਸ ਤੇ ਕੀਤਾ ਸੀ ਕਿ ਉਹ ਲੜਕੀ ਸਾਡੇ ਮੁੰਡੇ ਨੂੰ ਬਾਹਰ ਲੈ ਜਾਊ, ਤਾਂ ਹੀ ਉਹ ਪੈਸੇ ਲਾਉਣ ਲਈ ਤਿਆਰ ਹੋ ਗਈ ਸੀ। ਤਾਂ ਜਦੋਂ ਵੀਜ਼ਾ ਵਗੈਰਾ ਨਹੀਂ ਲੱਗਿਆ ਤਾਂ ਉਹ ਪਰਿਵਾਰ ਦੇ ਵਿੱਚ ਵੀ ਮਾਹੌਲ ਖਰਾਬ ਹੋਣ ਕਰਕੇ ਲੜਾਈ ਝਗੜਾ ਵੱਧ ਗਿਆ। ਇਹਦੇ ਨਾਲ ਹੀ ਉਹ ਭੈਣ ਟੈਨਸ਼ਨ ਦੇ ਵਿੱਚ ਹੋ ਗਈ। ਟੈਨਸ਼ਨ ਵਿੱਚ ਰਹਿਣ ਦੇ ਨਾਲ ਲਗਾਤਾਰ ਉਹਦੀ ਸਿਹਤ ਆ ਜਿਹੜੀ ਉਹ ਖਰਾਬ ਰਹਿਣੀ ਸ਼ੁਰੂ ਹੋ ਗਈ ਤੇ ਜਿਹੜੀਆਂ ਬਿਮਾਰੀਆਂ ਸੀ ਉਹ ਇੱਕ ਤੋਂ ਇੱਕ ਉਸ ਭੈਣ ਨੂੰ ਘੇਰਨਾ ਸ਼ੁਰੂ ਕਰਤਾ ਉਹਨਾਂ ਨੇ। ਬਸ ਰੋਜ਼ ਉਹਨੂੰ ਕੋਈ ਨਾ ਕੋਈ ਪ੍ਰੋਬਲਮ ਆ ਜਿਹੜੀ ਸਰੀਰ ਦੇ ਵਿੱਚ ਉਹ ਰਹਿੰਦੀ ਹੋਈ ਸੀ। ਇਦਾਂ ਬਸ ਚੱਲਦਾ ਹੀ ਗਿਆ ਤੇ ਉਹਨਾਂ ਨੂੰ ਸਮਝ ਨਾ ਆਵੇ ਵੀ ਕਰੀਏ ਤਾਂ ਕੀ ਕਰੀਏ। ਤਾਂ ਫਿਰ ਉਹ ਕਹਿੰਦੇ ਵੀ ਮੈਨੂੰ ਕਿਸੇ ਨੇ ਇਹ ਸਲਾਹ ਦਿੱਤੀ ਵੀ ਤੁਸੀਂ ਕਿਸੇ ਪੰਡਤ ਨੂੰ ਪੁੱਛ ਲਓ, ਵੀ ਕਹਿੰਦੇ ਤੁਸੀਂ ਪੰਡਤ ਦੀ ਰਾਏ ਲੈ ਲਓ, ਕਈ ਵਾਰ ਨਾ ਕੋਈ ਗ੍ਰਹਿਾਂ ਦਾ ਚੱਕਰ ਹੋ ਜਾਂਦਾ ਇਦਾਂ। ਉਹ ਭੈਣ ਕਹਿੰਦੀ ਵੀ ਸਾਡਾ ਮਨ ਇੰਨਾ ਕੁ ਟੁੱਟਿਆ ਹੋਇਆ ਸੀ ਵੀ ਮੈਂ ਉਧਰ ਨੂੰ ਹੋ ਗਈ ਵੀ ਚੱਲ ਠੀਕ ਆ, ਪੰਡਤ ਤੋਂ ਪਤਾ ਕਰ ਲੈਂਦੇ ਆ ਵੀ ਕੀ ਦੁੱਖ ਰੋਗ ਕਿਉਂ ਇਦਾਂ ਮਤਲਬ ਮਾਹੌਲ ਖਰਾਬ ਹੋਇਆ। ਤੇ ਉਹ ਕਹਿੰਦੇ ਵੀ ਜਿਹੜੇ ਪੰਡਤ ਬਾਰੇ ਸਾਨੂੰ ਕਿਸੇ ਨੇ ਦੱਸਿਆ ਸੀ ਵੀ ਮੈਂ ਤੇ ਮੇਰੇ ਹਸਬੈਂਡ ਉੱਥੇ ਚਲੇ ਗਏ। ਤਾਂ ਜਦੋਂ ਉਹ ਉਹ ਪੰਡਤ ਕੋਲੇ ਗਏ ਤਾਂ ਉਹਨੇ ਗੱਲ ਸੁਣਨ ਤੋਂ ਬਾਅਦ ਉਸ ਜੋੜੇ ਨੂੰ ਕਿਹਾ ਵੀ 5000 ਰੁਪਈਆ ਲੱਗੂਗਾ, ਮੈਂ ਤੁਹਾਡਾ ਕੰਮ ਸਿਰੇ ਚੜ੍ਹਾ ਦੂੰ। ਕਹਿਣ ਦਾ ਮਤਲਬ ਕਿ ਤੁਹਾਡਾ ਵੀਜ਼ਾ ਆ ਜੂ, ਜਿਹੜੀ ਤੁਹਾਡੀ ਫਾਈਲ ਆ ਉਹ ਰਿਜੈਕਟ ਹੁੰਦੀ ਆ ਉਹ ਨਹੀਂ ਹੋਊਗੀ। ਤਾਂ ਉਹ ਦੋਨੋਂ ਜਾਣੇ ਮੰਨ ਗਏ, ਉਹ ਕਹਿੰਦੇ ਵੀ ਠੀਕ ਆ, ਤੇ ਉਹਨਾਂ ਨੇ ਉਹ ਪੈਸੇ ਉਹਨੂੰ ਦਿੱਤੇ। ਪਰ ਉਸ ਤੋਂ ਬਾਅਦ ਵੀ ਉਹਨਾਂ ਦਾ ਜਿਹੜਾ ਕੰਮ ਆ ਉਹ ਨਹੀਂ ਬਣਿਆ, ਮਤਲਬ ਉਹਨਾਂ ਦੀ ਫਾਈਲ ਨਹੀਂ ਲੱਗੀ। ਤਾਂ ਪਰਿਵਾਰ ਦੇ ਵਿੱਚ ਜਿਹੜੇ ਝਗੜੇ ਸੀ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਏ। ਤਾਂ ਜਿਹੜਾ 5000 ਰੁਪਈਆ ਦਿੱਤਾ ਸੀ ਉਹ ਵੀ ਬੇਕਾਰ ਚਲਿਆ ਗਿਆ। ਤਾਂ ਹੁਣ ਘਰਦਿਆਂ ਨੂੰ ਵੀ ਇਹ ਹੋ ਗਿਆ ਵੀ ਸਾਡਾ ਤਾਂ ਸਾਰਾ ਕੁਝ ਹੀ ਖਰਾਬ ਹੋ ਗਿਆ, ਵੀ ਸਾਡੇ ਬੇਟੇ ਦੀ ਇੱਛਾ ਸੀ ਬਾਹਰ ਜਾਣ ਦੀ, ਉਹ ਵੀ ਰਹਿ ਗਿਆ, ਉਹ ਵੀ ਨਹੀਂ ਜਾ ਸਕਿਆ। ਤਾਂ ਉਹ ਉਹ ਭੈਣ ਨੂੰ ਹੋਰ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗ ਗਏ। ਤਾਂ ਉਹ ਭੈਣ ਕਹਿੰਦੀ ਵੀ ਮੈਂ ਇੱਕ ਦਿਨ ਤੰਗ ਆ ਕੇ ਉਹਨਾਂ ਤੋਂ ਆਪਣੇ ਪੇਕੇ ਘਰ ਚਲੀ ਗਈ। ਤਾਂ ਜਦੋਂ ਕਹਿੰਦੀ ਮੈਂ ਪੇਕੇ ਘਰ ਆਈ ਤਾਂ ਉੱਥੇ ਆਈ ਨੂੰ ਮੈਨੂੰ ਕਿਸੇ ਨੇ ਕਿਹਾ ਵੀ ਇੱਕ ਬਾਬਾ ਪੁੱਛਿਆ ਦਿੰਦਾ, ਵੀ ਤੁਸੀਂ ਉਸ ਨੂੰ ਪੁੱਛ ਕੇ ਦੇਖੋ ਵੀ ਕਿਸੇ ਨੇ ਕੀਤਾ ਕਰਾਇਆ ਨਾ ਹੋਵੇ। ਤਾਂ ਉਹ ਭੈਣ ਕਹਿੰਦੀ ਵੀ ਮੇਰੀ ਮਾਂ ਦੇ ਕਹਿਣ ਦੇ ਬਾਵਜੂਦ ਵੀ ਮੇਰਾ ਮਨ ਨਹੀਂ ਮੰਨਿਆ। ਉਹ ਭੈਣ ਕਹਿੰਦੀ ਵੀ ਮੈਨੂੰ ਟੈਨਸ਼ਨ ਹੀ ਇੰਨੀ ਜ਼ਿਆਦਾ ਸੀ ਤੇ ਮੈਨੂੰ ਇਹ ਸੀ ਵੀ ਕਿਸੇ ਬਹਾਨੇ ਕਿਸੇ ਤਰੀਕੇ ਮੇਰਾ ਕੰਮ ਬਣ ਜਾਵੇ ਬਸ। ਉਹ ਭੈਣ ਕਹਿੰਦੀ ਵੀ ਮੇਰਾ ਘਰ ਵੀ ਖਰਾਬ ਹੋਣ ਦੀ ਤਦਾਦ ਤੇ ਸੀਗਾ ਤੇ ਨਾਲ ਹੀ ਮੇਰੀ ਜ਼ਿੰਦਗੀ ਵੀ ਖਰਾਬ ਹੋ ਰਹੀ ਸੀ। ਤਾਂ ਉਹ ਕਹਿੰਦੀ ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ, ਬਸ ਮੈਂ ਇਹ ਸੋਚਿਆ ਵੀ ਉੱਥੇ ਜਾ ਕੇ ਦੇਖਦੀ ਹਾਂ। ਤਾਂ ਜਿਨ੍ਹਾਂ ਨੇ ਉਹਨੂੰ ਕਿਹਾ ਸੀ ਵੀ ਕਿਸੇ ਬਾਬੇ ਕੋਲੇ ਜਾ ਕੇ ਆਉਣਾ, ਤਾਂ ਉਹ ਉਹਨਾਂ ਨੂੰ ਨਾਲ ਲੈ ਕੇ ਉੱਥੇ ਚਲੀ ਗਈ। ਤਾਂ ਉਹ ਬਾਬਾ ਉਹਨੂੰ ਕਹਿੰਦਾ ਵੀ ਜਦੋਂ ਤੁਹਾਡਾ ਵਿਆਹ ਹੋਇਆ ਸੀ ਵੀ ਤੁਹਾਡੇ ਤੇ ਕਿਸੇ ਨੇ ਕੁਝ ਕਰਾਤਾ ਸੀ, ਵੀ ਜਿਹਦੇ ਕਰਕੇ ਤੇਰੀ ਸਿਹਤ ਵੀ ਖਰਾਬ ਰਹਿਣ ਲੱਗ ਪਈ ਆ ਤੇ ਤੇਰਾ ਕੋਈ ਕੰਮ ਵੀ ਨਹੀਂ ਬਣਦਾ। ਉਹ ਕਹਿੰਦੀ ਵੀ ਮੈਨੂੰ ਉਹਨਾਂ ਨੇ ਬਹੁਤ ਸਾਰੇ ਤਰੀਕੇ ਦੱਸੇ ਵੀ ਤੁਸੀਂ ਐਵੇਂ ਕਰ ਲਓ ਵੀ ਤੁਹਾਡਾ ਸਾਰਾ ਕੰਮ ਠੀਕ ਆ ਜਾਊਗਾ। ਉਹ ਕਹਿੰਦੀ ਵੀ ਮੈਂ ਉਹ ਵੀ ਸਾਰਾ ਕੁਝ ਕਰਕੇ ਦੇਖ ਲਿਆ ਜਿਹੜਾ ਕੁਝ ਉਹਨਾਂ ਨੇ ਦੱਸਿਆ ਸੀ, ਵੀ ਪਰ ਮੇਰਾ ਕੰਮ ਨਹੀਂ ਠੀਕ ਆਇਆ, ਮੇਰਾ ਰਿਸ਼ਤਾ ਨਹੀਂ ਠੀਕ ਹੋਇਆ। ਤੇ ਉਹ ਕਹਿੰਦੀ ਵੀ ਫਿਰ ਮੈਂ ਸਹੁਰੇ ਘਰ ਵੀ ਆ ਗਈ ਆਪਦੇ, ਹਨਾ, ਉੱਦਾਂ ਹੀ ਰਹੀ ਗਈ, ਵੀ ਕੋਈ ਮਤਲਬ ਕੁਝ ਫਰਕ ਨਹੀਂ ਪਿਆ। ਫਿਰ ਉਹ ਕਹਿੰਦੀ ਦੁਬਾਰਾ ਮੈਂ ਫੇਰ ਆਪਦੇ ਪੇਕੇ ਗਈ ਇੱਕ ਵਾਰੀ। ਉਹ ਕਹਿੰਦੀ ਵੀ ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਂ, ਮੇਰੇ ਨਾਲ ਇੰਨਾ ਜ਼ਿਆਦਾ ਲੜਾਈ ਝਗੜਾ ਰਹਿੰਦਾ, ਇੰਨਾ ਕਲੇਸ਼ ਰਹਿੰਦਾ, ਵੀ ਘਰੇ ਮਾਹੌਲ ਵੀ ਵਧੀਆ ਨਹੀਂ, ਮੇਰਾ ਤਾਂ ਰਿਸ਼ਤਾ ਵੀ ਖਰਾਬ ਹੋ ਗਿਆ ਉਸ ਘਰ ਦੇ ਵਿੱਚ ਬਾਹਰ ਜਾਣ ਪਿੱਛੇ, ਵੀ ਮੇਰਾ ਮਨ ਆ ਜਿਹੜਾ ਉਹ ਟੁੱਟਿਆ ਪਿਆ, ਵੀ ਮੇਰਾ ਜਿਉਣ ਨੂੰ ਵੀ ਮਨ ਨਹੀਂ ਕਰਦਾ, ਵੀ ਆਪਾਂ ਫੇਰ ਨਾ ਇੱਕ ਵਾਰੀ ਕਿਸੇ ਬਾਬੇ ਨੂੰ ਪੁੱਛ ਲਈਏ। ਤਾਂ ਉਹਦੀ ਮਾਂ ਕਹਿੰਦੀ ਵੀ ਮੈਂ ਤੈਨੂੰ ਪਿਛਲੀ ਵਾਰ ਵੀ ਕਿਹਾ ਸੀਗਾ ਵੀ ਤੂੰ ਮੇਰੇ ਆਖੇ ਨਹੀਂ ਲੱਗੀ, ਵੀ ਅਕਾਲ ਪੁਰਖ ਤੋਂ ਵੱਡਾ ਇਸ ਦੁਨੀਆ ਦੇ ਵਿੱਚ ਕੁਝ ਨਹੀਂ ਆ, ਵੀ ਜੇ ਉਹ ਚਾਹਣ ਤਾਂ ਚੁਟਕੀਆਂ ਦੇ ਵਿੱਚ ਤੇਰਾ ਕੰਮ ਠੀਕ ਹੋ ਸਕਦਾ, ਵੀ ਤੂੰ ਭਰੋਸਾ ਰੱਖ ਕੇ ਉਹਨਾਂ ਨੂੰ ਧਿਆ, ਵੀ ਜੇ ਤੇਰਾ ਮਨ ਨਹੀਂ ਟਿਕਦਾ ਵੀ ਆਪਾਂ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਸਹਿਜ ਪਾਠ ਜਿਹੜਾ ਤੂੰ ਕਹੇਂਗੀ ਆਪਾਂ ਪਾਠ ਕਰਵਾ ਲੈਂਦੇ ਆ, ਤੇਰਾ ਨਾਂ ਲੈ ਕੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਾ ਲੈਂਦੇ ਆ। ਤਾਂ ਉਹ ਭੈਣ ਕਹਿੰਦੀ ਵੀ ਠੀਕ ਆ, ਵੀ ਜਿੱਥੇ ਮੈਂ ਇੰਨੇ ਲੋਕਾਂ ਦੀ ਗੱਲ ਮੰਨ ਲਈ, ਵੀ ਮੈਂ ਆਪਦੀ ਮਾਂ ਦੀ ਗੱਲ ਮੰਨ ਕੇ ਦੇਖ ਲੈਂਦੀ ਆ। ਤਾਂ ਉਹਨਾਂ ਨੇ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ। ਤਾਂ ਉਹ ਭੈਣ ਨੇ ਬੜੇ ਸਹਿਜ ਧਿਆਨ ਲਾ ਕੇ ਉਸ ਪਾਠ ਨੂੰ ਸੁਣਿਆ। ਤਾਂ ਉਹ ਪਾਠ ਸੁਣਨ ਤੋਂ ਬਾਅਦ ਉਹ ਭੈਣ ਦਾ ਮਨ ਬਣ ਗਿਆ ਵੀ ਮੈਂ ਹੁਣ ਕਿਤੇ ਨਹੀਂ ਜਾਣਾ ਹੈਗਾ, ਵੀ ਮੈਂ ਪਾਠ ਕਰਿਆ ਕਰੂੰਗੀ। ਤਾਂ ਫਿਰ ਉਹ ਭੈਣ ਨੇ ਪਾਠ ਕਰਨਾ ਸ਼ੁਰੂ ਕਰਤਾ। ਪਰ ਪਾਠ ਕਰਨ ਤੋਂ ਬਾਅਦ ਵੀ ਉਹਨਾਂ ਦਾ ਕੰਮ ਆ ਜਿਹੜਾ ਉਹ ਨਹੀਂ ਬਣਿਆ। ਤਾਂ ਉਹੀ ਫਿਰ ਇਨਸਾਨੀ ਮਨ ਹਨਾ, ਉਹਦਾ ਮਨ ਫਿਰ ਭਟਕਣਾ ਸ਼ੁਰੂ ਹੋ ਗਿਆ ਵੀ ਮੈਂ ਪਾਠ ਵੀ ਕਰਦੀ ਹਾਂ, ਅਰਦਾਸ ਵੀ ਕਰਦੀ ਹਾਂ, ਪਰ ਮੇਰਾ ਕੰਮ ਨਹੀਂ ਬਣ ਰਿਹਾ। ਤੇ ਇਹ ਗੱਲ ਮੈਂ ਤੁਹਾਡੇ ਨਾਲ ਅੱਗੇ ਵੀ ਕਈ ਵਾਰ ਸ਼ੇਅਰ ਕਰਦੀ ਹੁੰਦੀ ਹਾਂ ਵੀ ਜਦੋਂ ਤੁਸੀਂ ਪਾਠ ਕਰਦੇ ਹੁੰਦੇ ਹੋ ਤਾਂ ਕਾਹਲ ਨਾ ਮਚਾਇਆ ਕਰੋ, ਕਾਹਲੀ ਨਾ ਕਰਿਆ ਕਰੋ, ਕਿਉਂਕਿ ਕਾਹਲਿਆਂ ਦੇ ਅੱਗੇ ਟੋਏ। ਕਹਿੰਦੇ ਹੁੰਦੇ ਨੇ ਕਿ ਸਹਿਜ ਪੱਕੇ ਸੋ ਮੀਠਾ ਹੋਏ, ਜਿੰਨਾ ਸਹਿਜੇ ਸਹਿਜੇ ਕੰਮ ਕਰਾਂਗੇ ਉਹਦਾ ਫਲ ਜ਼ਿਆਦਾ ਮਿੱਠਾ ਹੋਊ। ਤੇ ਪਰ ਉਹ ਭੈਣ ਦਾ ਮਨ ਜਿਹੜਾ ਉਹ ਬੇਚੈਨ ਹੋ ਗਿਆ। ਤਾਂ ਉਹ ਭੈਣ ਕਹਿੰਦੀ ਇਹਦੇ ਵਿੱਚ ਹੀ ਮੈਨੂੰ ਨਾ ਕਿਸੇ ਨੇ ਦੱਸਿਆ ਵੀ ਤੂੰ ਚੁਪਹਿਰਾ ਸਾਹਿਬ ਕੱਟਿਆ ਕਰ। ਤਾਂ ਉਹ ਭੈਣ ਮੰਨ ਗਈ ਵੀ ਮੈਂ ਜਦੋਂ ਇੰਨਾ ਕੁਝ ਕਰਕੇ ਦੇਖ ਲਿਆ ਤਾਂ ਮੈਂ ਚੁਪਹਿਰਾ ਸਾਹਿਬ ਵੀ ਕੱਟ ਕੇ ਦੇਖ ਲੈਂਦੀ ਹਾਂ। ਤਾਂ ਉਹ ਭੈਣ ਨੂੰ ਉਹਨਾਂ ਨੇ ਇਹ ਕਿਹਾ ਸੀ ਵੀ ਤੂੰ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਤੇ ਜਾ ਕੇ ਚੁਪਹਿਰਾ ਸਾਹਿਬ ਕੱਟ ਕੇ ਆਈ। ਤਾਂ ਉਹ ਭੈਣ ਕਹਿੰਦੀ ਵੀ ਮੈਂ ਗਈ ਉੱਥੇ, ਮੈਂ ਚੁਪਹਿਰਾ ਸਾਹਿਬ ਕੱਟਿਆ, ਅਰਦਾਸ ਹੋਈ, ਸੁਣੀ, ਅਰਦਾਸ 'ਚ ਸ਼ਾਮਿਲ ਹੋਈ ਤੇ ਮੈਂ ਵਾਪਸ ਆ ਗਈ। ਤੇ ਉਹ ਭੈਣ ਕਹਿੰਦੀ ਵੀ ਮੈਂ ਦੂਸਰੀ ਵਾਰ ਜਦੋਂ ਗਈ ਵੀ ਫਾਈਲ ਸਾਡੀ ਲਗਾਈ ਹੋਈ ਸੀਗੀ, ਜਦੋਂ ਰਿਜੈਕਟ ਹੋ ਜਾਂਦੀ ਸੀ ਤਾਂ ਦੁਬਾਰਾ ਥੋੜ੍ਹੇ ਟਾਈਮ ਤੋਂ ਬਾਅਦ ਉਹ ਫੇਰ ਲਾ ਲੈਂਦੇ ਸੀਗੇ। ਉਹ ਕਹਿੰਦੀ ਵੀ ਪ੍ਰੈਸ਼ਰ ਬਹੁਤ ਸੀ ਵੀ ਜੇ ਨਾ ਫਾਈਲ ਲੱਗੀ, ਸਾਡਾ ਬਾਹਰ ਦਾ ਨਾ ਬਣਿਆ ਤਾਂ ਮੇਰਾ ਰਿਸ਼ਤਾ ਟੁੱਟ ਜਾਣਾ। ਤੇ ਉਹਨੂੰ ਇਹ ਵੀ ਸੀ ਵੀ ਮੇਰੇ ਮਾਂ-ਬਾਪ ਇੰਨੀ ਗੁੰਜਾਇਸ਼ ਵਾਲੇ ਨਹੀਂ ਹੈਗੇ ਵੀ ਮੇਰਾ ਵਿਆਹ ਜਿਹੜਾ ਉਹ ਦੁਬਾਰਾ ਦੁਬਾਰਾ ਕਰ ਸਕਣ। ਤਾਂ ਉਹ ਭੈਣ ਕਹਿੰਦੀ ਵੀ ਜਦੋਂ ਮੈਂ ਦੂਜਾ ਚੁਪਹਿਰਾ ਸਾਹਿਬ ਕੱਟਿਆ ਤਾਂ ਪਾਠ ਸੁਣਦੇ ਸੁਣਦੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸੀ।
ਤਾਂ ਮੈਂ ਮਨ ਹੀ ਮਨ ਬਾਬਾ ਦੀਪ ਸਿੰਘ ਜੀ ਨਾਲ ਗੱਲਾਂ ਕਰਦੀ ਕਹਿ ਰਹੀ ਸੀ ਕਿ ਬਾਬਾ ਜੀ, ਮੈਂ ਤਾਂ ਹੁਣ ਤੁਹਾਡੇ ਅਸਥਾਨ ਤੇ ਵੀ ਪਹੁੰਚ ਗਈ ਹਾਂ, ਤੁਸੀਂ ਮੇਰੀ ਰੱਖਿਆ ਕਰੋ, ਤੁਸੀਂ ਮੇਰੀ ਮਦਦ ਕਰੋ। ਵੀ ਤੁਸੀਂ ਸਭ ਜਾਣਦੇ ਹੋ, ਵੀ ਤੁਹਾਨੂੰ ਪਤਾ ਵੀ ਮੇਰੇ ਮਾਂ-ਬਾਪ ਇੰਨੀ ਗੁੰਜਾਇਸ਼ ਜੋਗੇ ਨਹੀਂ ਹੈਗੇ ਵੀ ਮੇਰਾ ਉਹ ਵਾਰ-ਵਾਰ ਰਿਸ਼ਤਾ ਕਿਤੇ ਕਰ ਸਕਣ। ਤੇ ਉਹ ਕਹਿੰਦੀ ਵੀ ਸਮਾਪਤੀ ਹੋਣ ਵਾਲੀ ਸੀ, ਸਮਾਪਤੀ ਹੋਣ ਦੇ ਵਿੱਚ ਸਿਰਫ 10 ਤੋਂ 15 ਕੁ ਮਿੰਟ ਦਾ ਟਾਈਮ ਰਹਿੰਦਾ ਸੀ ਅਰਦਾਸ ਹੋਣ ਦੇ ਵਿੱਚ। ਤੇ ਉਹ ਕਹਿੰਦੀ ਮੇਰਾ ਫੋਨ ਵੱਜਿਆ ਤਾਂ ਮੈਂ ਫੋਨ ਨੂੰ ਚੱਕਿਆ ਨਹੀਂ, ਸਾਈਡ ਤੋਂ ਬੰਦ ਕਰਤਾ ਵੀ ਸਮਾਪਤੀ ਹੋਣ ਵਾਲੀ ਆ, ਬਾਅਦ ਵਿੱਚ ਚੱਕੂੰਗੀ। ਤਾਂ ਉਹ ਕਹਿੰਦੀ ਵੀ ਮੈਂ ਫੋਨ ਨਹੀਂ ਚੱਕਿਆ ਤੇ ਉਹ 15 ਮਿੰਟ ਦੇ ਵਿੱਚ ਮੈਨੂੰ ਤਿੰਨ ਚਾਰ ਵਾਰੀ ਫੋਨ ਆਇਆ ਤੇ ਮੈਂ ਸਾਈਡ ਤੋਂ ਜਿਹੜਾ ਸਵਿਚ ਆਫ ਵਾਲਾ ਬਟਨ ਹੁੰਦਾ, ਮਤਲਬ ਉਹ ਦੱਬ ਕੇ ਬੰਦ, ਆਵਾਜ਼ ਬੰਦ ਹੋ ਜਾਂਦੀ ਆ, ਫੋਨ ਦੀ ਰਿੰਗ ਉੱਦਾਂ ਆਉਂਦੀ ਰਹਿੰਦੀ ਆ, ਤਾਂ ਮੈਂ ਉਹ ਬੰਦ ਕਰ ਦਿੰਦੀ ਸੀ, ਆਵਾਜ਼ ਬੰਦ ਹੋ ਜਾਂਦੀ ਸੀ, ਫੋਨ ਚੱਲੀ ਜਾਂਦਾ ਸੀ। ਦੋ ਤੋਂ ਤਿੰਨ ਵਾਰੀ ਮੈਨੂੰ ਫੋਨ ਆਇਆ। ਤੇ ਫਿਰ ਉਹ ਕਹਿੰਦੀ ਵੀ ਮੈਨੂੰ ਪਾਠ ਕਰਦੀ ਕਰਦੀ ਨੂੰ ਟੈਨਸ਼ਨ ਵੀ ਇਸ ਚੀਜ਼ ਦੀ ਹੋ ਗਈ ਵੀ ਵਾਰ-ਵਾਰ ਫੋਨ ਕਿਉਂ ਕਰੀ ਜਾਂਦੇ ਨੇ, ਹਨਾ, ਵੀ ਕੋਈ ਗੱਲ ਤਾਂ ਨਹੀਂ ਹੋ ਗਈ ਕਿਤੇ। ਤੇ ਫੋਨ ਉਹ ਕਹਿੰਦੀ ਵੀ ਮੇਰੇ ਹਸਬੈਂਡ ਦਾ ਆ ਰਿਹਾ ਸੀ ਤੇ ਮੈਨੂੰ ਫਿਕਰ ਵੀ ਹੋ ਗਈ। ਫਿਰ ਕਹਿੰਦੀ ਵੀ ਜਦੋਂ ਸਮਾਪਤੀ ਹੋਈ ਅਰਦਾਸ ਤੋਂ ਬਾਅਦ, ਤਾਂ ਉਸ ਤੋਂ ਬਾਅਦ ਮੈਂ ਬਾਹਰ ਆ ਕੇ ਤਾਂ ਆਪਣੇ ਹਸਬੈਂਡ ਨੂੰ ਫੋਨ ਕੀਤਾ, ਬੈਕ ਕਾਲ, ਵੀ ਕੀ ਗੱਲ ਹੋ ਗਈ, ਵੀ ਮੈਂ ਫੋਨ ਤਾਂ ਨਹੀਂ ਚੱਕ ਸਕੀ ਵੀ ਮੈਂ ਚੁਪਹਿਰੇ ਸਾਹਿਬ ਦੇ ਵਿੱਚ ਬੈਠੀ ਸੀ, ਸੰਗਤ ਬੈਠੀ ਸੀ। ਤੇ ਉਹ ਭੈਣ ਕਹਿੰਦੀ ਅੱਗਿਓਂ ਮੇਰਾ ਹਸਬੈਂਡ ਬਹੁਤ ਜ਼ਿਆਦਾ ਖੁਸ਼, ਵੀ ਜਦੋਂ ਮੈਂ ਪੁੱਛਿਆ ਵੀ ਕੀ ਗੱਲ ਹੋ ਗਈ, ਤੁਸੀਂ ਇੰਨੇ ਖੁਸ਼ ਕਿਉਂ ਹੋ, ਵੀ ਇੱਦਾਂ ਦਾ ਕੀ ਹੋ ਗਿਆ, ਤੇ ਉਹਦਾ ਉੱਤਰ ਸੀ ਵੀ ਜਿਹੜਾ ਕੰਮ ਆਪਣਾ ਇੰਨੇ ਟਾਈਮ ਤੋਂ ਰੁਕਿਆ ਹੋਇਆ ਸੀ ਵੀ ਅੱਜ ਆਪਣਾ ਉਹ ਬਣ ਗਿਆ, ਵੀ ਬਸ ਤੂੰ ਇਹ ਸਮਝ ਲੈ ਪਰਮਾਤਮਾ ਨੇ ਤੇਰੀ ਸੁਣ ਲਈ, ਵੀ ਆਪਣਾ ਜਿਹੜਾ ਕੰਮ ਆ ਉਹ ਬਣ ਗਿਆ, ਵੀ ਤੇਰਾ ਵੀਜ਼ਾ ਆ ਗਿਆ। ਤੇ ਫਿਰ ਉਹ ਕਹਿੰਦੀ ਵੀ ਮੈਂ ਫੋਨ ਕੱਟਣ ਤੋਂ ਬਾਅਦ ਉੱਥੇ ਹੀ ਬੈਠ ਕੇ ਰੋਣ ਲੱਗ ਗਈ, ਮੈਂ ਬਹੁਤ ਰੋਈ। ਤੇ ਉੱਥੇ ਬੈਠੀ ਨੇ ਮੈਂ ਹੱਥ ਜੋੜ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਵੀ ਤੁਸੀਂ ਮੇਰੀ ਲਾਜ ਰੱਖ ਲਈ, ਵੀ ਜੇ ਅੱਜ ਤੁਸੀਂ ਮੇਰੀ ਲਾਜ ਨਾ ਰੱਖਦੇ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ ਮੇਰੀ ਜ਼ਿੰਦਗੀ 'ਚ, ਅੱਗੇ ਆਉਣ ਵਾਲੇ ਟਾਈਮ 'ਚ ਮੇਰੇ ਨਾਲ ਕੀ ਬਣਨਾ ਸੀ ਮੈਨੂੰ ਕੁਛ ਨਹੀਂ ਪਤਾ ਸੀ, ਤੇ ਮੇਰੇ ਤੋਂ ਬਿਨਾਂ ਮੇਰੇ ਪਰਿਵਾਰ ਦਾ ਕੀ ਬਣਨਾ ਸੀ ਕੁਛ ਨਹੀਂ ਪਤਾ। ਵੀ ਹੋ ਸਕਦਾ ਸੀ ਮੈਂ ਆਪਣੇ ਆਪ ਨੂੰ ਖਤਮ ਕਰ ਲੈਂਦੀ, ਹੋ ਸਕਦਾ ਸੀ ਮੇਰੇ ਸਹੁਰੇ ਮੈਨੂੰ ਛੱਡ ਕੇ ਮੇਰੇ ਪੇਕਿਆਂ ਦੇ ਘਰ ਦਰ ਤੇ ਬਿਠਾ ਦਿੰਦੇ। ਵੀ ਟੈਨਸ਼ਨ ਬਹੁਤ ਸੀ ਸਾਡੇ ਘਰੇ, ਰੋਟੀ ਖਾਂਦੇ, ਉੱਠਦੇ, ਬਹਿੰਦੇ, ਗੱਲਾਂ ਬਾਤਾਂ ਕਰਦੇ, ਬਸ ਟੈਨਸ਼ਨ ਹੀ ਚੱਲਦੀ ਸੀ। ਉਹ ਕਹਿੰਦੀ ਵੀ ਮੇਰੇ ਹਸਬੈਂਡ ਵੀ ਇਹੀ ਚਾਹੁੰਦੇ ਸੀ ਵੀ ਬਾਹਰ ਦਾ ਵੀਜ਼ਾ ਲੱਗੇ, ਮੇਰੀ ਸੱਸ ਸਹੁਰਾ, ਬਾਕੀ ਪਰਿਵਾਰ ਦੇ ਮੈਂਬਰ ਵੀ ਇਹੀ ਚਾਹੁੰਦੇ ਸੀ। ਪਰ ਉਹ ਕਹਿੰਦੀ ਵੀ ਉਸ ਦਿਨ ਮੇਰਾ ਭਰੋਸਾ ਗੁਰੂ ਦੇ ਉੱਤੇ ਹੋਰ ਬਹੁਤ ਵੱਧ ਗਿਆ। ਤੇ ਹੁਣ ਉਹ ਕਹਿੰਦੀ ਵੀ ਅਸੀਂ ਬਾਹਰ ਸੈੱਟ ਆ। ਤੇ ਉਸ ਦਿਨ ਤੋਂ ਬਾਅਦ ਵੀ ਮੇਰੀ ਜ਼ਿੰਦਗੀ 'ਚ ਬਹੁਤ ਸਾਰੇ ਕੰਮ ਅਜਿਹੇ ਆਏ ਜਿਨ੍ਹਾਂ 'ਚ ਬਹੁਤ ਰੁਕਾਵਟਾਂ ਆਈਆਂ। ਤੇ ਉਹ ਕਹਿੰਦੀ ਜਦੋਂ ਵੀ ਮੈਂ ਬਾਬਾ ਦੀਪ ਸਿੰਘ ਜੀ ਨੂੰ ਧਿਆਇਆ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀਆਂ ਜੋਦੜੀਆਂ ਕੀਤੀਆਂ, ਵੀ ਹਮੇਸ਼ਾ ਸਾਡੇ ਉਹ ਕਾਰਜ ਨੇ ਜਿਹੜੇ ਉਹ ਪੂਰੇ ਹੋਏ ਨੇ। ਤੁਸੀਂ ਵੀ ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ, ਕਿਉਂਕਿ ਜਦੋਂ ਅਸੀਂ ਸੱਚੇ ਮਨ ਨਾਲ ਉਸ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀਆਂ ਕਰਦੇ ਹਾਂ ਤਾਂ ਗੁਰੂ ਸਾਡੀ ਅਰਦਾਸ ਜ਼ਰੂਰ ਸੁਣਦਾ। ਹਾਂ, ਇਹ ਜ਼ਰੂਰ ਹੋ ਸਕਦਾ ਕਿ ਸਾਡੇ ਕੰਮ ਨੂੰ ਥੋੜ੍ਹਾ ਟਾਈਮ ਜ਼ਰੂਰ ਲੱਗ ਸਕਦਾ, ਪਰ ਕਦੇ ਇਹ ਨਹੀਂ ਹੁੰਦਾ ਵੀ ਤੁਹਾਡਾ ਕੋਈ ਕੰਮ ਨਾ ਬਣੇ। ਕਿਉਂਕਿ ਕਈ ਵਾਰ ਇਹ ਹੁੰਦਾ ਵੀ ਜੋ ਕੁਝ ਅਸੀਂ ਮੰਗਦੇ ਹੁੰਨੇ ਆ ਪਰਮਾਤਮਾ ਤੋਂ, ਉਹ ਸਾਡੇ ਲਈ ਸਹੀ ਨਹੀਂ ਹੁੰਦੀ।
ਤਾਂ ਸਾਡੇ ਲਈ ਨਹੀਂ ਬਣਦੀ। ਪਰਮਾਤਮਾ ਉਹਦੇ ਲਈ ਹੋਰ ਨਵੇਂ ਰਾਹ ਪੈਦਾ ਕਰ ਦਿੰਦਾ, ਜਿਹੜਾ ਕੁਝ ਸਾਡੇ ਲਈ ਸਹੀ ਹੁੰਦਾ। ਕਿਉਂਕਿ ਮਾਤਾ ਪਿਤਾ ਹਮੇਸ਼ਾ ਆਪਣੇ ਬੱਚੇ ਨੂੰ ਚੰਗੀ ਚੀਜ਼ ਹੀ ਦਿੰਦੇ ਨੇ, ਕਦੇ ਮਾੜੀ ਚੀਜ਼ ਨਹੀਂ ਦਿੰਦੇ। ਉਹ ਤਾਂ ਫੇਰ ਇਸ ਐਡੀ ਵੱਡੀ ਦੁਨੀਆ ਦੇ ਮਾਤਾ ਪਿਤਾ ਨੇ। ਸੋ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਨ੍ਹਾਂ ਨੂੰ ਹਲੇ ਤੱਕ ਵੀ ਪ੍ਰਮਾਤਮਾ ਤੇ ਭਰੋਸਾ ਨਹੀਂ ਹੈਗਾ, ਉਹਨਾਂ ਦਾ ਵੀ ਭਰੋਸਾ ਬਣ ਸਕੇ ਇਹ ਭੈਣ ਦੇ ਤਰ੍ਹਾਂ। ਜਿਵੇਂ ਪਹਿਲਾਂ ਇਸ ਭੈਣ ਨੂੰ ਵੀ ਇਹ ਚੀਜ਼ ਦੀ ਜਾਂਚ ਨਹੀਂ ਸੀ, ਤਾਂ ਹੌਲੀ ਹੌਲੀ ਗੁਰੂ ਦੇ ਲੜ ਲੱਗਣ ਤੋਂ ਬਾਅਦ ਹੁਣ ਇਹ ਭੈਣ ਦਾ ਵੀ ਬਹੁਤ ਭਰੋਸਾ ਬਣ ਗਿਆ। ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।